ਤੁਹਾਡਾ ਸਭ ਦਾ ਸਵਾਗਤ ਆ Baba hari das stud farm YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਚੰਗੇ ਦੋ ਜਾਨਵਰ ਲੈ ਕੇ ਆਏ ਆ। ਇੱਕ ਪੰਜ ਕਲਿਆਣ ਘੋੜੀ ਆ ਤੇ ਇੱਕ ਲਾਲ ਗਰੜੀ ਘੋੜੀ ਆ। ਦੋਨਾਂ ਬਾਰੇ ਫੁੱਲ ਜਾਣਕਾਰੀ ਆਪਾਂ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੇ ਪੰਜ ਕਲਿਆਣ ਘੋੜੀ ਬਹੁਤ ਚੰਗੇ ਘੋੜੇ ਤੋਂ, ਇਕੱਤੀ ਹਜ਼ਾਰ ਫੀਸ ਸੀ ਘੋੜੇ ਦੀ, ਉਹ ਘੋੜੇ ਤੋਂ ਮਲਾਈ ਹੋਈ ਆ ਬਾਈ ਕਹਿੰਦਾ। ਤੇ ਬਾਕੀ ਆਪਾਂ ਅੱਗੇ ਦੀ ਜਾਣਕਾਰੀ, ਕਿੰਨੇ ਦਿਨ ਹੋ ਗਏ ਮਲਾਈ ਨੂੰ, ਕਿੰਨੀ ਉਮਰ ਆ, ਸਾਰੀ ਜਾਣਕਾਰੀ ਆਪਾਂ ਵੀਡੀਓ ਵਿੱਚ ਸ਼ੇਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਜਿਹੜੇ ਵੀਰ ਆਪਣੇ ਚੈਨਲ ਤੇ ਆਏ ਨਵੇਂ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਇੱਕ ਜਿਹੜੇ ਵੀਰ ਨੇ ਆਪਣੇ ਜਾਨਵਰ ਦੀ ਫ੍ਰੀ ਵਿੱਚ ਪ੍ਰਮੋਸ਼ਨ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਫ੍ਰੀ ਵਿੱਚ ਐਡ ਲਗਵਾ ਸਕਦੇ ਹੋ। ਆਜੋ ਗੱਲ ਕਰਦੇ ਹਾਂ ਆਪਾਂ ਪੰਜ ਕਲਿਆਣ ਘੋੜੀ ਬਾਰੇ। ਇਹ ਬਾਈ ਕਹਿੰਦਾ ਸਵਰਾਜ ਘੋੜੇ ਦੀ ਬੱਚੀ ਆ, ਗਾਰੰਟੀ ਆ ਬਾਈ ਕਹਿੰਦਾ ਇਹ ਚੀਜ਼ ਦੀ ਆਪਣੀ। ਚਾਰ ਕੁ ਸਾਲ ਉਮਰ ਆ, ਸੱਠ ਪਲੱਸ ਹਾਈਟ ਆ ਇਹਦੀ ਤੇ ਇੱਕੀ ਦਿਨ ਹੋ ਗਏ ਮਲਾਈ ਨੂੰ। ਮਾਣੂ ਕੇ ਘੋੜਾ ਗਾ, ਬਹੁਤ ਚੰਗਾ ਨਾਮੀ ਘੋੜਾ ਗਾ, ਉਹ ਘੋੜੇ ਤੋਂ ਗੱਭਣ ਆ। ਇਕੱਤੀ ਹਜ਼ਾਰ ਰੁਪਈਆ ਫੀਸ ਆ ਉਹ ਘੋੜੇ ਦੀ ਤੇ ਰੇਟ ਬਾਈ ਦਾ ਕਰਦੇ ਦੋ ਲੱਖ ਰੁਪਈਆ। ਤੇ ਏਰੀਆ ਬਾਈ ਦਾ ਹੈਗਾ ਮੋਗਾ। ਤੇ ਬਾਕੀ ਆਪਾਂ ਬਾਈ ਦਾ ਸਕਰੀਨ ਤੇ ਨੰਬਰ ਦਵਾਂਗੇ, ਉਹਨਾਂ ਨਾਲ ਸੰਪਰਕ ਕਰਕੇ ਤੁਸੀਂ ਬਾਕੀ ਦੀ ਜਾਣਕਾਰੀ ਲੈ ਸਕਦੇ ਹੋ। ਤੇ ਬਾਈ ਕਹਿੰਦਾ ਜੀ ਚਾਲ ਚੂਲ ਦੀ ਬਹੁਤ ਸਾਫ਼ ਆ। ਤੇ ਬਾਕੀ ਆਪਾਂ ਚਾਲ ਵਾਲੀ ਥੋੜ੍ਹੀ ਜਿਹੀ ਕਲਿੱਪ ਵੀ ਲਾਵਾਂਗੇ ਇਹਦੇ ਵਿੱਚ, ਤੇ ਇੱਕ ਜਿਹੜੇ ਘੋੜੇ ਤੋਂ ਗੱਭਣ ਕਰਵਾਈ ਆ ਉਹ ਘੋੜੇ ਦੀ ਵੀ ਕਲਿੱਪ ਲਾਵਾਂਗੇ। ਬਾਕੀ ਤੁਸੀਂ ਬਾਈ ਦਾ ਸਕਰੀਨ ਤੇ ਨੰਬਰ ਦਿੱਤਾ, ਉਹ 'ਤੇ ਕਾਲ ਕਰਕੇ ਤੁਸੀਂ ਬਾਕੀ ਦੀ ਜਾਣਕਾਰੀ ਲੈ ਸਕਦੇ ਹੋ। ਇੱਕ ਬਾਈ ਕੋਲ ਆ ਲਾਲ ਗਰੜੀ ਘੋੜੀ ਆ। ਇਹ ਬਾਈ ਕਹਿੰਦੇ ਸੀ ਅਨਨੋਨ ਲੈਂਡ ਦੀ ਆ ਤੇ ਬਾਈ ਕੋਲੇ ਬਹੁਤ ਚੰਗਾ ਨੁਕਰਾ ਘੋੜਾ ਇੱਕ ਸਾਹੋ ਕੀ ਲੈਣ ਦਾ, ਉਸ ਘੋੜੇ ਤੋਂ ਮਲਾਈ ਹੋਈ ਆ ਇਹ। ਹਜੇ ਬਾਈ ਕਹਿੰਦੇ ਥੋੜ੍ਹੇ ਕੁ ਦਿਨ ਹੀ ਹੋਇਆ ਮਲਾਈ ਨੂੰ, ਨੌ ਅਪ੍ਰੈਲ ਨੂੰ ਲਾਸਟ ਜੰਪ ਦਿੱਤਾ ਸੀ। ਤੇ ਬਾਕੀ ਇਹਦੀ ਉਮਰ ਬਾਰੇ ਗੱਲ ਕਰੀਏ ਆਪਾਂ, ਸੱਤ ਕੁ ਸਾਲ ਉਮਰ ਆ, ਸੱਠ ਪਲੱਸ ਹੀ ਇਹਦੀ ਹਾਈਟ ਦੱਸੀ ਆ ਮਾਲਕ ਵੀਰਾਂ ਨੇ। ਤੇ ਬਾਕੀ ਆਪਾਂ ਬਾਈ ਦਾ ਸਕਰੀਨ ਤੇ ਨੰਬਰ ਦਿੱਤਾ, ਬਾਕੀ ਦੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਜੇ ਆਪਾਂ ਇਹਦੀ ਮੁੱਲ ਦੀ ਗੱਲ ਕਰੀਏ ਤਾਂ ਵੀਰ ਸੱਤਰ ਹਜ਼ਾਰ ਰੁਪਈਆ ਮੁੱਲ ਕਰਦੇ ਆ ਇਹਦਾ। ਬਾਕੀ ਆਪਣਾ ਸਕਰੀਨ ਤੇ ਨੰਬਰ ਚੱਲਦਾ, ਇਹ ਤੇ ਤੁਸੀਂ ਆਪਣੇ ਨਾਲ ਕਾਲ ਕਰਕੇ
ਐਡ ਲਗਵਾ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ ਜੀ।